ਜਿਵੇਂ ਤੁਸੀਂ ਦੇਖ ਸਕਦੇ ਹੋ, ਸਾਨੂੰ ਬਾਈ ਜੀ ਹੋਰਾਂ ਨੇ ਗੱਲ ਦੱਸੀ, ਕਹਿੰਦਾ ਵੀ ਪਰਸੋਂ ਰਾਤ ਦੀ ਇੱਕ ਵਜੇ ਦੀ ਖਬਰ ਹੈ। ਕਿਵੇਂ, ਕੀ ਦਿੱਕਤ ਹੋ ਗਈ ਸੀ ਬਾਈ ਜੀ?
ਬਾਈ, ਬੰਨ ਚ ਤੇੜ ਆ ਗਈ ਸੀ।
ਠੀਕ ਹੈ ਜੀ।
ਆਸ-ਪਾਸ ਤੇੜ ਆ ਗਈ, ਉਹਦਾ ਮੌਕੇ ਤੇ ਵੀਹ ਤੀਹ ਬੰਦੇ ਇਕੱਠੇ ਹੋ ਗਏ।
ਠੀਕ ਹੈ ਜੀ।
ਇਕੱਠੇ ਹੋ ਕੇ ਅਸੀਂ ਦੋ ਸੌ ਸੌ ਦੋ ਸੌ ਅੱਗੇ ਥੱਲੇ ਲਾ ਕੇ ਬੰਨ ਨੂੰ ਮੌਕੇ ਤੇ ਰੋਕ ਲਿਆ। ਉਹ ਦੁਰਘਟਨਾ ਹੋਣੋਂ ਬਚ ਗਈ। ਜੇਕਰ ਮੌਕੇ ਤੇ ਬੰਦੇ ਸੀ, ਉਹ ਕੰਮ ਬਚ ਗਿਆ।
ਤੇ ਬਾਈ ਜੀ ਉਹਨਾਂ ਦੇ ਕਹਿਣ ਦੇ ਮੁਤਾਬਕ ਇਹ ਹੈ ਗੱਲ ਕਿ ਬੰਦਿਆਂ ਦਾ ਹੋਣਾ ਕਿੰਨਾ ਜ਼ਰੂਰੀ ਹੈ। ਆਪਾਂ ਗੱਲ ਦੱਸ ਕੇ ਹਟੇ ਆ ਵੀ ਜੇ ਨਾ ਮੌਕੇ ਤੇ ਬੰਦੇ ਹੁੰਦੇ ਤਾਂ ਐ ਲਾ ਲਓ ਵੀ ਬੰਨ ਟੁੱਟ ਸਕਦਾ ਸੀ। ਰਾਤ ਨੂੰ ਇੱਕ ਵਜੇ ਕੌਣ ਦੇਖਦਾ ਬਾਈ ਜੀ? ਤਾਂ ਹੀ ਕਰਕੇ ਕਹਿੰਦੇ ਆਪਾਂ ਨੂੰ ਹੋਣਾ ਚਾਹੀਦਾ। ਤੇ ਆਪਾਂ ਇੱਧਰ ਬਾਈ ਜੀ ਉਹਨਾਂ ਨਾਲ ਗੱਲ ਕਰਾਉਨੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਡਟੇ ਹੋਏ ਹੋ?
ਬਿਲਕੁਲ, ਅੱਜ ਦੇ ਨਹੀਂ ਤੇ ਜਿੱਦਾਂ ਦਾ ਪਾਣੀ ਨੇ ਕਹਿ ਲੈ ਵੀ ਓਵਰਫਲੋ ਹੋਣਾ ਸ਼ੁਰੂ ਹੋਇਆ ਹੈ, ਉਸੇ ਦਿਨ ਤੋਂ ਲੈ ਕੇ ਅੱਜ ਤੱਕ ਮੈਂ ਮੈਂ ਅਖਿਲ ਭਾਰਤੀ ਕਿਸਾਨ ਸਭਾ ਦੀ ਤਰਫੋਂ ਆਪ ਦੇ ਜੱਟ ਸਾਧ ਚੈਨਲ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਇਹ ਕਿਸਾਨਾਂ ਦੀ ਆਵਾਜ਼ ਨੂੰ ਤਾਹਾਂ ਚੁੱਕਣਾ ਸ਼ੁਰੂ ਕੀਤਾ ਹੈ।
ਨਾ ਨਾ ਕੋਈ ਗੱਲ ਨਹੀਂ ਬਾਈ ਜੀ, ਤੁਹਾਡੇ ਨਾਲ ਹੀ ਆ ਜੀ।
ਜੇਕਰ- ਜੇਕਰ ਇਹੋ ਜਿਹੇ ਚੈਨਲ ਸਾਨੂੰ ਮਿਲਦੇ ਰਹਿਣਗੇ, ਉਹ ਫੇਸ ਅ, ਜਿਹੜੀਆਂ ਵੀਡੀਓ ਪਾਉਂਦੇ ਨੇ ਲੋਕ, ਉਹਨਾਂ ਨੂੰ ਆਪਾਂ ਇੱਥੇ ਖੜ ਕੇ ਹੀ ਕੰਡਮ ਕਰਦੇ ਰਹਾਂਗੇ।
ਕੰਡਮ ਕਰਦੇ
ਜਿਵੇਂ ਕਿ ਅੱਜ ਦੀ ਤਰੀਕ ਦੇ ਅੰਦਰ ਅੱਠ ਨੌਂ ਦੋ ਹਜ਼ਾਰ ਪੱਚੀ ਦੇ ਅੰਦਰ ਆਪਾਂ ਇਸ ਮਕੋੜ ਸਾਹਿਬ ਦੇ ਤੇ ਫੁੱਲ ਦੇ ਵਿਚਾਲੇ ਖੜੇ ਆ। ਇਹ ਵੀਡੀਓ ਹੈ ਜਿਹੜੀ ਹਰ ਸਾਥੀ ਤੱਕ ਜਾਣੀ ਚਾਹੀਦੀ ਹੈ ਕਿ ਜਿਹੜੇ ਫ- ਅ, ਫੇਸ ਅ, ਕਹਿ ਲਓ ਵੀ ਵੀਡੀਓ ਪਾਉਣ ਵਾਲੇ ਲੋਕ ਨੇ, ਉਹਨਾਂ ਦੇ ਇੱਕ ਮੂੰਹ ਤੇ ਚਪੇੜ ਹੈ। ਔਰ ਜਿਵੇਂ ਆਪਣੇ ਮਨਜੀਤ ਜੀ ਨੇ ਕਿਹਾ ਪਹਿਲਾਂ ਵੀ ਆਪਾਂ ਉਹਨਾਂ ਉੱਤੇ ਕਾਰਵਾਈ ਵੀ ਕਰਵਾਵਾਂਗੇ, ਤਾਂ ਜਿਹੜੇ ਇਸ ਤਰ੍ਹਾਂ ਦੀਆਂ ਬੈਕ ਡੇਟ ਦੀਆਂ ਚੱਕ ਕੇ ਪਾ ਦਿੰਦੇ ਨੇ ਤੇ ਲੋਕਾਂ ਦੇ ਦਿਲਾਂ ਉੱਤੇ ਕੀ ਬੀਤਦੀ ਹੈ। ਫਿਰ ਆਪਾਂ ਸਾਰੇ ਰਲ ਮਿਲ ਕੇ, ਚਾਹੇ ਹਰਿਆਣਾ ਚਾਹੇ ਪੰਜਾਬ ਹੈ, ਪੰਜਾਬ ਵੱਡਾ ਭਾਈ ਹੈ, ਹਰਿਆਣਾ ਨਾਲ ਰਲਦਾ ਹੈ। ਤਾਂ ਇਸੇ ਕਰਕੇ ਮੈਂ ਆਮ ਲੋਕਾਂ ਨੂੰ ਅਪੀਲ ਕਰਦਾ ਕਿ ਅਈਆਂ ਜਿਹੀਆਂ ਅਫਵਾਹਾਂ ਤੋਂ ਬਚੋ ਤੇ ਇਹੋ ਜਿਹੇ ਲੋਕਾਂ ਤੋਂ ਬਚੋ। ਆਪਣੇ ਕੋਲੇ ਹੁਣ ਇੱਥੇ ਕਾਸੇ ਦੀ ਵੀ ਕਹਿ ਲਓ ਵੀ ਕਮੀ ਨਹੀਂ ਹੈਗੀ, ਸਿਰਫ ਕਮੀ ਹੈ ਨੌਜਵਾਨ ਆ ਕੇ ਪੀੜ੍ਹੀ ਇੱਥੇ ਹ- ਹਰ ਰਾਤ ਹਰ ਦਿਨ ਆਪਣਾ ਪਹਿਰਾ ਦੇਣ, ਤਾਂ ਕਿ ਆਪਾਂ ਇਸ ਜੰਗ ਨੂੰ ਜਿੱਤ ਤਾਂ ਲਿਆਈ, ਤਾਂ ਆਪਾਂ ਹੋਰ ਅ, ਸੁਨਿਸ਼ਚਿਤ ਪੱਕਾ ਕਰ ਲਈਏ।
ਬਹੁਤ ਵਧੀਆ ਗੱਲ ਕਹੀ ਪ੍ਰਧਾਨ ਨੇ ਕਿ ਬੰਦਿਆਂ ਦੀ ਹੀ ਲੋੜ ਹੈ। ਤੇ ਆਪਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਵੀ, ਕਿਉਂਕਿ ਬ- ਆਪਾਂ ਵੀਡੀਓ ਦੇ ਲਾਲਚ ਨਾ ਰਹੀਏ ਵੀ ਆਪਾਂ ਨੂੰ ਚਾਰ ਰੁਪਏ ਬਣਨਗੇ, ਆਪਾਂ ਵੀਡੀਓ ਪਾਈਏ। ਅਸੀਂ ਵੀ ਬੰਨ ਦੇ ਨਾਲ ਖੜਦੇ ਆਂ। ਕਿਤੇ ਸਾਨੂੰ ਦੱਸਿਆ ਗਿਆ, ਅਸੀਂ ਵੀ ਜਾ ਕੇ ਉੱਥੇ ਬੰਨ ਤੇ ਆਪਦੀ ਰਾਖੀ ਕਰਦੇ ਆਂ ਤੇ ਆਹ ਵੀਡੀਓ ਨੂੰ ਕਰਦੇ ਆਂ ਅਪਲੋਡ ਅੱਠ ਅੱਠ ਨੌਂ ਤੇ ਦੋ ਹਜ਼ਾਰ ਪੱਚੀ। ਤੇ ਆਪਾਂ ਵੱਧ ਟਾਈਮ ਨਾ ਲਈਏ, ਸੋ ਆਪਾਂ ਜੈਕਾਰਾ ਬੁਲਾ ਕੇ ਵੀਡੀਓ ਨੂੰ ਖਤਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।